ਇੱਕ ਤਾਂ ਗਰੀਬੀ ਤੇ ਉੱਤੋਂ ਰੱਬ ਨੇ ਵੀ ਢਾਇਆ ਕਹਿਰ। ਇਹ ਬਜ਼ੁਰਗ ਔਰਤ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਆਪਣੇ ਘਰ ਨੂੰ ਵੇਖਦੀ ਹੋਈ ਬਸ ਰੋਣ ਤੋਂ ਸਿਵਾ ਹੁਣ ਹੋਰ ਕੁਝ ਨਹੀਂ ਕਰ ਸਕਦੀ। Fazilka ਸ਼ਹਿਰ ਦੇ ਵਿੱਚ ਮੀਂਹ ਨੇ ਅਜਿਹਾ ਕਹਿਰ ਇਸ ਘਰ ਤੇ ਢਾਇਆ ਕਿ ਇਸ ਬਜ਼ੁਰਗ ਵਿਧਵਾ ਔਰਤ ਦੇ ਘਰ ਦੇ ਵਿੱਚ ਪਈ ਹੋਈ ਹਰ ਸ਼ੈ ਤਹਿਸ ਨਹਿਸ ਹੋ ਜਾਂਦੀ ਹੈ। ਕੀ ਵਾਸ਼ਿੰਗ ਮਸ਼ੀਨ, ਕੀ ਫਰਿੱਜ, ਕੀ ਹੋਰ ਸਮਾਨ, ਸਭ ਨੁਕਸਾਨਿਆ ਜਾਂਦਾ ਹੈ। ਇੱਟਾਂ ਪੱਥਰਾਂ ਤੋਂ ਇਲਾਵਾ ਇਸ ਘਰ ਦੇ ਵਿੱਚ ਹੁਣ ਹੋਰ ਕੁਝ ਵੀ ਨਹੀਂ ਬਚਿਆ। ਪਿੰਡ ਬੱਖੂ ਸ਼ਾਹ ਦੇ ਵਿੱਚ ਇਸ ਬਜ਼ੁਰਗ ਔਰਤ ਦੀ ਦਾਸਤਾਂ ਤੁਹਾਨੂੰ ਸੁਣਾ ਰਿਹਾ, ਜਿੱਥੇ ਘਰ ਦੀ ਛੱਤ ਡਿੱਗਣ ਦੇ ਨਾਲ ਇਹ ਹਾਦਸਾ ਵਾਪਰਦਾ ਹੈ। ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਜੋ ਅੰਦਰ ਰੱਖਿਆ ਸਾਰਾ ਸਮਾਨ ਸੀ ਇਸ ਗਰੀਬੜੀ ਦਾ, ਉਹ ਸਾਰਾ ਨੁਕਸਾਨਿਆ ਜਾਂਦਾ ਹੈ। ਜਿਸ ਤੋਂ ਬਾਅਦ ਪੀੜਤ ਬਜ਼ੁਰਗ ਅਤੇ ਉਸ ਦੇ ਲੜਕੇ ਨੇ ਸਰਕਾਰ ਤੋਂ ਨੁਕਸਾਨ ਦੀ ਭਰਪਾਈ ਦੇ ਲਈ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ। ਬਜ਼ੁਰਗ ਔਰਤ ਕਸ਼ਮੀਰੀ ਬਾਈ ਨੇ ਆਪਣੇ ਹਾਲਾਤ ਖੁਦ ਪੇਸ਼ ਕੀਤੇ ਨੇ।
ਤੇ ਮੀਂਹ ਪਿਆ ਤੇ ਡਿੱਗ ਪਈ।
ਕਦੋਂ ਡਿੱਗੀ, ਕਦੋਂ?
ਰਾਤੀ ਨੌ ਕੁ ਵਜੇ ਡਿੱਗ ਪਈ।
ਠੀਕ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਬਹੁਤ, ਹੁਣ ਸਾਰਾ ਹੀ ਸੜਤ ਹੋ ਗਿਆ ਇੱਥੇ ਤਾਂ। ਤੇ ਕੁਰਸੀਆਂ ਦੋ, ਉੱਥੇ ਮੰਜਾ ਪਿਆ ਥੱਲੇ, ਤੇ ਫਰਿੱਜ ਪਈ ਹੈ, ਮਸ਼ੀਨ ਚੋਸ਼ਰ ਪਈ, ਤੇ ਗੈਸ ਚੁੱਲ੍ਹਾ, ਸਾਰਾ ਸਮਾਨ ਹੀ ਸਾਰਾ ਸੜ ਤੇ, ਤਾਂ ਲੂਣ ਮਿਰਚ ਵੀ ਨਹੀਂ ਬਚਿਆ। ਫਰਿੱਜ ਵੀ ਜਾਨ ਹੋ ਗਈ ਸਾਰੇ ਤਾਂ। ਅਜੇ ਤਾਂ ਹੁਣ ਦੋ ਸਾਲ ਹੋ ਗਏ ਲਈ ਨੂੰ, ਮਸ਼ੀਨ ਹੁਣ ਲਈ ਸੀ।
ਪਹਿਲੇ ਮਕਾਨ ਦੀ ਹਾਲਤ ਕਿਸ ਤਰ੍ਹਾਂ ਸੀ? ਸਹੀ ਸੀ?
ਹਾਲਤ ਠੀਕ ਸੀ।
ਤੇ ਤੁਸੀਂ ਇਕੱਲੇ ਰਹਿ ਰਹੇ ਹੋ ਇਹਦੇ 'ਚ?
ਆ ਮੈਂ ਇਕੱਲੀ ਰਹਿ ਰਹੀ।
ਤੇ ਬਾਕੀ ਪਰਿਵਾਰ ਵਾਲੇ?
ਇਹ ਸ਼ਹਿਰ ਰਹਿੰਦੇ ਨੇ। ਹਾਂ, ਇੱਥੇ ਹੀ ਰਹਿ ਰਹੇ। ਇਹ ਵੀ ਇਹ ਕਮਰਾ ਵੀ ਕੋ ਮਾੜਾ ਮੋਟਾ ਇੱਥੇ ਤੇ ਸਾਰਾ ਇੱਥੇ ਹੋਈ।
ਦੂਜੇ?
ਉਹਦਾ ਬਾਲਾ ਹੀ ਟੁੱਟਾ ਤਾਂ ਪੀਏ ਹੁੰਦਾ ਵੀ ਨੁਕਸਾਨ ਤਾਂ ਹੁੰਦਾ ਵੀ ਹੈ। ਹੁਣ ਵੇਖੋ ਜਿਹੜਾ ਕੋ ਮੁਆਵਜ਼ਾ ਸਾਨੂੰ ਵੀ ਯਾਰ ਨੁਕਸਾਨ ਦਾ ਜਿਹੜਾ ਸਾਨੂੰ ਕੋ ਮਿਲਣਾ ਚਾਹੀਦਾ ਜੀ, ਮਿਲ ਜਾਵੇ ਤਾਂ।
ਇਹ ਸਰ ਕੱਲ ਥੋੜੀ ਬਹੁਤੀ ਬਰਸਾਤ ਆਈ ਸੀਗੀ ਤੇ ਮੈਂ ਵੀ ਕੱਲ ਇੱਥੇ ਦੋ ਤਿੰਨ ਘੰਟੇ ਰੈਸਟ ਕਰਕੇ ਗਿਆ ਔਰ ਰਾਤ ਨੂੰ ਪਤਾ ਲੱਗਿਆ ਕਿ ਨੌ ਸਵਾ ਨੌ ਦੇ ਕਰੀਬ ਫੋਨ ਆਇਆ ਸੀਗਾ ਕਿ ਛੱਤ ਡਿੱਗ ਪਈ ਆਪਣੀ। ਔਰ ਇੰਨਾ ਪਰਮਾਤਮਾ ਦਾ ਸ਼ੁਕਰ ਕਿ ਮੇਰੇ ਮੰਮਾ ਅਹ, ਦੂਸਰੇ ਕਮਰੇ ਸੁੱਤੇ ਪਏ ਸੀਗੇ, ਅਗਰ ਉਹ ਤੇ ਹੁੰਦੇ ਤਾਂ ਜਾਨੀ ਵੀ ਨੁਕਸਾਨ ਹੋ ਸਕਦਾ ਸੀਗਾ। ਕਿਚਨ ਦਾ ਜਿਹੜਾ ਸਮਾਨ ਸੀਗਾ ਉਹ ਸਾਰਾ ਥੱਲੇ ਤਹਿਸ ਨਹਿਸ ਹੋ ਗਿਆ ਹੈ ਔਰ ਫ੍ਰਿਜ ਖਰਾਬ ਹੋ ਗਈ ਹੈ, ਵਾਸ਼ਿੰਗ ਮਸ਼ੀਨ ਹੈ ਬਿਲਕੁਲ ਤਹਿਸ ਨਹਿਸ ਹੋ ਗਈ ਹੈ, ਸਮਾਨ ਜਿਹੜੇ ਹੋਰ ਵੀ ਥੱਲੇ ਦੱਬਿਆ ਪਿਆ ਹੈਗਾ ਹੈ ਤੇ ਬਹੁਤ ਨੁਕਸਾਨ ਹੋਇਆ ਹੈ। ਦੇਖੋ ਲੱਖ ਡੇਢ ਲੱਖ ਰੁਪਏ ਦਾ ਹੈਗਾ। ਦੇਖੋ ਅੱਜ ਕੱਲ੍ਹ ਤਾਂ ਛੱਤ ਪਾਣੀ ਵੀ ਬਹੁਤ ਔਖੀ ਹੈਗੀ, ਪਹਿਲਾਂ ਤਾਂ ਮਕਾਨ ਬਣਾਉਣੇ ਔਖਾ ਹੈਗਾ ਜੀ ਅੱਜ ਕੱਲ੍ਹ ਗਰੀਬ ਬੰਦੇ ਦੇ। ਇੱਕ ਮਕਾਨ ਦੇ ਘੱਟੋ ਘੱਟ ਵੀ ਲੱਖ ਡੇਢ ਲੱਖ ਰੁਪਏ ਖਰਚਾ ਆਉਂਦਾ ਜੀ। ਬਾਕੀ ਜਿਹੜਾ ਨੁਕਸਾਨ ਹੈਗਾ ਜੀ ਉਹ ਵੀ ਓਕੇ ਦੇਖਿਆ ਜਾਵੇ ਤਾਂ ਬਹੁਤ ਹੈਗਾ ਜੀ, ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੈ। ਮੇਰੇ ਮਾਤਾ ਜੀ ਇਕੱਲੇ ਹੀ ਰਹਿੰਦੇ ਹੈਗੇ ਨੇ, ਮੈਂ ਕੁਦਰਤੀ ਮੈਂ ਸ਼ਾਇਦ ਓਕੇ ਰਹਿ ਰਿਹਾ, ਮੈਂ ਵੀ ਖੁਦ ਕਿਰਾਏ ਤੇ ਰਹਿੰਦਾ ਹੁੰਨਾ।
ਪਾਪਾ ਨਾਲ ਦਾ।
ਹਾਦਸਾ ਹੋਇਆ ਇਹ ਪਿਛਲੇ ਕਮਰੇ ਸੁੱਤੇ ਪਏ। ਆਮ ਕਈ ਵਾਰ ਅਸੀਂ ਆਮ ਇੱਥੇ ਬੈਠ ਵੀ ਜਾਂਦੇ ਆ, ਸੌਂਦੇ ਆ। ਕਿਚਨ ਦਾ ਜਿਹੜਾ ਸਾਰਾ ਸਮਾਨ ਹੈ, ਰੋਟੀ ਪਾਣੀ ਸਾਰਾ ਇੱਥੇ ਬਣਦਾ ਸੀਗਾ। ਪਹਿਲਾਂ ਮਕਾਨ ਦੀ ਹਾਲਤ ਤਾਂ ਸਹੀ ਸੀਗੀ। ਸਰਕਾਰ ਤੋਂ ਹੀ ਮੰਗ ਕਰਦੇ ਆ ਵੀ ਜੇਕਰ ਕੋਈ ਹੈਲਪ ਹੁੰਦੀ ਹੋਵੇ ਤੇ ਦੀ ਬੈਸਟ ਹੈਗਾ, ਠੀਕ ਹੈ, ਕਿਉਂਕਿ ਦੇਖੋ ਅੱਜ ਕੱਲ੍ਹ ਸਰਕਾਰ ਵੀ ਕੋਈ ਕਿਸੇ ਦੀ ਹੈਲਪ ਕਰਕੇ ਰਾਜੀ ਕੋਈ ਨਹੀਂ ਹੈਗੀ, ਕਿਉਂਕਿ ਇਸ ਪਾਸੇ ਕਿਸੇ ਦਾ ਧਿਆਨ ਵੀ ਹੈ ਨਹੀਂ। ਕਿਸੇ ਦਾ ਨੁਕਸਾਨ ਹੋ ਜਾਂਦਾ, ਕੁਝ ਵੀ ਹੈਗਾ।
ਦਾ ਹੋ ਗਿਆ, ਕੀ ਕਰੀਏ?
ਦੇਖੋ ਆਮ ਬੰਦਾ ਹੈਗਾ ਉਹ ਜਿਹੜਾ ਕਿ ਅੱਜ ਤੁਰੰਤ ਨੁਕਸਾਨ ਹੋ ਗਿਆ, ਕਿਉਂਕਿ ਕਿਸੇ ਦੇ ਕੋਲ ਇਹ ਤਾਂ ਹੈ ਨਹੀਂ ਵੀ ਕੋਈ ਪੈਸਾ ਹੈਗਾ ਜਾਂ ਕੁਝ ਵੀ ਹੈਗਾ। ਆਪਦੇ ਘਰ ਦੇ ਆਈ ਚਲਾਈ ਚਲਾਉਣ ਵਾਸਤੇ ਜ਼ਰੂਰ ਉਹਨਾਂ ਦਾ ਕੋਈ ਖਰਚਾ ਪਾਣੀ ਹੈਗਾ। ਇਹ ਹੁਣ ਪਤਾ ਨਹੀਂ ਕਦੋਂ ਬਣਦਾ, ਕਦੋਂ ਨਹੀਂ ਬਣਦਾ। ਪਹਿਲੇ ਮਾਤਾ ਜੀ ਇੱਥੇ ਰਹਿੰਦੇ ਨੇ, ਕਦੇ ਸਾਡੇ ਕੋਲ ਚਲੇ ਜਾਂਦੇ ਨੇ ਤੇ ਅਸੀਂ ਮੈਂ ਕਿਰਾਏ ਤੇ ਰਹਿ ਰਿਹਾ fazilka.